ਗਰੀਬਾਂ ਦੇ ਮਸੀਹਾ, ਭਾਰਤ ਦੇ ਸੰਵਿਧਾਨ ਦੇ ਰਚੇਤਾ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ, ਸਾਰੇ ਅਸੀਂ ਅੱਜ ਉਹਨਾਂ ਦਾ ਜਨਮ ਦਿਨ ਮਨਾ ਰਹੇ ਹਾਂ। ਬਹੁਤ ਖੁਸ਼ੀ ਦਾ ਦਿਨ ਹੈ ਸਾਡੇ ਲਈ। ਹਿੰਦੁਸਤਾਨ ਸੁਪਰ ਪਾਵਰ ਬਣਨ ਦੇ ਅੱਜ ਜੇ ਕੰਢੇ ਤੇ ਹੈ ਤਾਂ ਭੀਮ ਰਾਓ ਅੰਬੇਦਕਰ ਸਾਹਿਬ ਦੀ ਸੋਚ ਕਰਕੇ ਹੈ। ਸੰਵਿਧਾਨ ਦੇ ਤੌਰ ਤੇ ਇਹੀ ਸੋਚ ਗੁਰੂ ਸਾਹਿਬ ਦੀ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੇ ਬਰਾਬਰਤਾ ਤੇ ਲੈ ਕੇ ਸਭ ਨੂੰ ਅਧਿਕਾਰ ਦਿੱਤੇ ਨੇ। ਗਰੀਬਾਂ ਦੇ ਮਸੀਹਾ, ਭਾਰਤ ਦੇ ਸੰਵਿਧਾਨ ਦੇ ਰਚੇਤਾ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ, ਜਿਨ੍ਹਾਂ ਨੂੰ ਬਹੁਤ ਸਾਰੇ ਨਾਮਾਂ ਨਾਲ ਯਾਦ ਕੀਤਾ ਜਾ ਸਕਦਾ, ਅੱਜ ਉਹਨਾਂ ਦਾ ਜਨਮ ਦਿਨ ਹੈ। ਅਸੀਂ ਸਾਰੇ ਇਕੱਠੇ ਹੋ ਕੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਸਾਹਿਬਾਨ, ਲੀਡਰ ਸਾਹਿਬਾਨ, ਸਾਰੇ ਅਸੀਂ ਅੱਜ ਉਹਨਾਂ ਦਾ ਜਨਮ ਦਿਨ ਮਨਾ ਰਹੇ ਹਾਂ। ਬਹੁਤ ਖੁਸ਼ੀ ਦਾ ਦਿਨ ਹੈ ਸਾਡੇ ਲਈ। ਡਾਕਟਰ ਭੀਮ ਰਾਓ ਅੰਬੇਦਕਰ ਉਹ ਸ਼ਖਸੀਅਤ ਸੀ ਜਿਨ੍ਹਾਂ ਨੇ ਇੱਕ ਐਸਾ ਸੰਵਿਧਾਨ ਦੁਨੀਆ ਦੇ ਵਿੱਚ ਬਣਾਇਆ ਜਿਹੜੇ ਸਾਰੇ ਵਰਗਾਂ ਨੂੰ ਨਾਲ ਲੈ ਕੇ ਚੱਲਦਾ ਔਰ ਇੱਕ ਹਿੰਦੁਸਤਾਨ ਸੁਪਰ ਪਾਵਰ ਬਣਨ ਦੇ ਅੱਜ ਜੇ ਕੰਢੇ ਤੇ ਹੈ ਤਾਂ ਭੀਮ ਰਾਓ ਅੰਬੇਦਕਰ ਸਾਹਿਬ ਦੀ ਸੋਚ ਕਰਕੇ ਹੈ, ਜੋ ਉਹਨਾਂ ਨੇ ਸਾਰੇ ਵਰਗਾਂ ਨੂੰ ਬਰਾਬਰਤਾ ਦਾ ਅਧਿਕਾਰ ਦਿੱਤਾ, ਖਾਸ ਕਰ ਸਾਡੇ ਦਲਿਤ ਭਾਈਚਾਰਾ ਜਿਹਨੂੰ ਪਛੜਿਆ ਕਿਹਾ ਜਾਂਦਾ ਸੀ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਉਹਨਾਂ ਨੇ ਅੰਮ੍ਰਿਤ ਛਕਾ ਕੇ ਸਭ ਨੂੰ ਖੰਡੇ ਬਾਟੇ ਦਾ ਬਰਾਬਰਤਾ ਦਿੱਤੀ, ਲੇਕਿਨ ਸੰਵਿਧਾਨ ਦੇ ਤੌਰ ਤੇ ਇਹੀ ਸੋਚ ਗੁਰੂ ਸਾਹਿਬ ਦੀ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੇ ਬਰਾਬਰਤਾ ਤੇ ਲੈ ਕੇ ਸਭ ਨੂੰ ਅਧਿਕਾਰ ਦਿੱਤੇ ਨੇ। ਵੋਟ ਦਾ ਅਧਿਕਾਰ ਸਭ ਨੂੰ ਮਿਲਿਆ। ਅੱਜ ਅਸੀਂ ਵੋਟ ਨਾਲ ਆਪਣੇ ਦੇਸ਼ ਦਾ ਮੁਖੀ ਚੁਣਦੇ ਹਾਂ, ਵੋਟ ਨਾਲ ਐਮਪੀ ਚੁਣਦੇ ਹਾਂ, ਵੋਟ ਨਾਲ ਐਮਐਲਏ ਚੁਣਦੇ ਹਾਂ। ਜੇ ਅਸੀਂ ਵੀ ਅੱਜ ਐਮਐਲਏ ਆ ਤਾਂ ਉਹ ਭੀਮ ਰਾਓ ਅੰਬੇਦਕਰ ਸਾਹਿਬ ਦੇ ਸੰਵਿਧਾਨ ਦੇ ਕਾਰਨ ਹੈ ਜੋ ਉਹਨਾਂ ਨੇ ਬਣਾਇਆ ਔਰ ਉਹਦੇ ਨਾਲ ਹੀ ਅੱਜ ਸਾਡਾ ਜਿਹੜਾ ਦੇਸ਼ ਹੈ ਖੁਸ਼ਹਾਲ ਹੋ ਰਿਹਾ। ਗਰੀਬਾਂ ਦੇ ਮਸੀਹਾ, ਭਾਰਤ ਦੇ ਸੰਵਿਧਾਨ ਦੇ ਰਚੇਤਾ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ, ਸਾਰੇ ਅਸੀਂ ਅੱਜ ਉਹਨਾਂ ਦਾ ਜਨਮ ਦਿਨ ਮਨਾ ਰਹੇ ਹਾਂ। ਬਹੁਤ ਖੁਸ਼ੀ ਦਾ ਦਿਨ ਹੈ ਸਾਡੇ ਲਈ। ਹਿੰਦੁਸਤਾਨ ਸੁਪਰ ਪਾਵਰ ਬਣਨ ਦੇ ਅੱਜ ਜੇ ਕੰਢੇ ਤੇ ਹੈ ਤਾਂ ਭੀਮ ਰਾਓ ਅੰਬੇਦਕਰ ਸਾਹਿਬ ਦੀ ਸੋਚ ਕਰਕੇ ਹੈ। ਸੰਵਿਧਾਨ ਦੇ ਤੌਰ ਤੇ ਇਹੀ ਸੋਚ ਗੁਰੂ ਸਾਹਿਬ ਦੀ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੇ ਬਰਾਬਰਤਾ ਤੇ ਲੈ ਕੇ ਸਭ ਨੂੰ ਅਧਿਕਾਰ ਦਿੱਤੇ ਨੇ। ਗਰੀਬਾਂ ਦੇ ਮਸੀਹਾ, ਭਾਰਤ ਦੇ ਸੰਵਿਧਾਨ ਦੇ ਰਚੇਤਾ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ, ਜਿਨ੍ਹਾਂ ਨੂੰ ਬਹੁਤ ਸਾਰੇ ਨਾਮਾਂ ਨਾਲ ਯਾਦ ਕੀਤਾ ਜਾ ਸਕਦਾ, ਅੱਜ ਉਹਨਾਂ ਦਾ ਜਨਮ ਦਿਨ ਹੈ। ਅਸੀਂ ਸਾਰੇ ਇਕੱਠੇ ਹੋ ਕੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਸਾਹਿਬਾਨ, ਲੀਡਰ ਸਾਹਿਬਾਨ, ਸਾਰੇ ਅਸੀਂ ਅੱਜ ਉਹਨਾਂ ਦਾ ਜਨਮ ਦਿਨ ਮਨਾ ਰਹੇ ਹਾਂ। ਬਹੁਤ ਖੁਸ਼ੀ ਦਾ ਦਿਨ ਹੈ ਸਾਡੇ ਲਈ। ਡਾਕਟਰ ਭੀਮ ਰਾਓ ਅੰਬੇਦਕਰ ਉਹ ਸ਼ਖਸੀਅਤ ਸੀ ਜਿਨ੍ਹਾਂ ਨੇ ਇੱਕ ਐਸਾ ਸੰਵਿਧਾਨ ਦੁਨੀਆ ਦੇ ਵਿੱਚ ਬਣਾਇਆ ਜਿਹੜੇ ਸਾਰੇ ਵਰਗਾਂ ਨੂੰ ਨਾਲ ਲੈ ਕੇ ਚੱਲਦਾ ਔਰ ਇੱਕ ਹਿੰਦੁਸਤਾਨ ਸੁਪਰ ਪਾਵਰ ਬਣਨ ਦੇ ਅੱਜ ਜੇ ਕੰਢੇ ਤੇ ਹੈ ਤਾਂ ਭੀਮ ਰਾਓ ਅੰਬੇਦਕਰ ਸਾਹਿਬ ਦੀ ਸੋਚ ਕਰਕੇ ਹੈ, ਜੋ ਉਹਨਾਂ ਨੇ ਸਾਰੇ ਵਰਗਾਂ ਨੂੰ ਬਰਾਬਰਤਾ ਦਾ ਅਧਿਕਾਰ ਦਿੱਤਾ, ਖਾਸ ਕਰ ਸਾਡੇ ਦਲਿਤ ਭਾਈਚਾਰਾ ਜਿਹਨੂੰ ਪਛੜਿਆ ਕਿਹਾ ਜਾਂਦਾ ਸੀ।
ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਾ- ਪਾਤਸ਼ਾਹ ਜੀ ਨੇ, ਉਹਨਾਂ ਨੇ ਅੰਮ੍ਰਿਤ ਛਕਾ ਕੇ ਸਭ ਨੂੰ ਖੰਡੇ ਬਾਟੇ ਦਾ ਬਰ- ਬਰਾਬਰਤਾ ਦਿੱਤੀ, ਲੇਕਿਨ ਸੰਵਿਧਾਨ ਦੇ ਤੌਰ ਤੇ ਉਹੀ ਸੋਚ ਗੁਰੂ ਸਾਹਿਬ ਦੀ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੇ ਬਰਾਬਰਤਾ ਤੇ ਲੈ ਕੇ ਸਭ ਨੂੰ ਅਧਿਕਾਰ ਦਿੱਤੇ ਨੇ। ਵੋਟ ਦਾ ਅਧਿਕਾਰ ਸਭ ਨੂੰ ਮਿਲਿਆ। ਅੱਜ ਅਸੀਂ ਵੋਟ ਨਾਲ ਆਪਣੇ ਦੇਸ਼ ਦਾ ਮੁਖੀ ਚੁਣਦੇ ਹਾਂ, ਵੋਟ ਨਾਲ ਐਮਪੀ ਚੁਣਦੇ ਹਾਂ, ਵੋਟ ਨਾਲ ਐਮਐਲਏ ਚੁਣਦੇ ਹਾਂ। ਜੇ ਅਸੀਂ ਵੀ ਅੱਜ ਐਮਐਲਏ ਹੈ ਤਾਂ ਉਹ ਭੀਮ ਰਾਓ ਅੰਬੇਦਕਰ ਸਾਹਿਬ ਦੇ ਸੰਵਿਧਾਨ ਦੇ ਕਾਰਨ ਹੈ ਜੋ ਉਹਨਾਂ ਨੇ ਬਣਾਇਆ, ਔਰ ਉਹਦੇ ਨਾਲ ਹੀ ਅੱਜ ਸਾਡਾ ਜਿਹੜਾ ਦੇਸ਼ ਹੈ ਖੁਸ਼ਹਾਲ ਹੋ ਰਿਹਾ। ਗਰੀਬਾਂ ਦੇ ਮਸੀਹਾ, ਭਾਰਤ ਦੇ ਸੰਵਿਧਾਨ ਦੇ ਰਚੇਤਾ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ, ਸਾਰੇ ਅਸੀਂ ਅੱਜ ਉਹਨਾਂ ਦਾ ਜਨਮ ਦਿਨ ਮਨਾ ਰਹੇ ਹਾਂ। ਬਹੁਤ ਖੁਸ਼ੀ ਦਾ ਦਿਨ ਹੈ ਸਾਡੇ ਲਈ। ਹਿੰਦੁਸਤਾਨ ਸੁਪਰ ਪਾਵਰ ਬਣਨ ਦੇ ਅੱਜ ਜੇ ਕੰਢੇ ਤੇ ਹੈ ਤਾਂ ਉਹ ਭੀਮ ਰਾਓ ਅੰਬੇਦਕਰ ਸਾਹਿਬ ਦੀ ਸੋਚ ਕਰਕੇ ਹੈ। ਸੰਵਿਧਾਨ ਦੇ ਤੌਰ ਤੇ ਇਹੀ ਸੋਚ ਗੁਰੂ ਸਾਹਿਬ ਦੀ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੇ ਬਰਾਬਰਤਾ ਤੇ ਲੈ ਕੇ ਸਭ ਨੂੰ ਅਧਿਕਾਰ ਦਿੱਤੇ ਨੇ। ਗਰੀਬਾਂ ਦੇ ਮਸੀਹਾ, ਭਾਰਤ ਦੇ ਸੰਵਿਧਾਨ ਦੇ ਰਚੇਤਾ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ, ਜਿਨ੍ਹਾਂ ਨੂੰ ਬਹੁਤ ਸਾਰੇ ਨਾਮਾਂ ਨਾਲ ਯਾਦ ਕੀਤਾ ਜਾ ਸਕਦਾ, ਅੱਜ ਉਹਨਾਂ ਦਾ ਜਨਮ ਦਿਨ ਹੈ। ਅਸੀਂ ਸਾਰੇ ਇਕੱਠੇ ਹੋ ਕੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਸਾਹਿਬਾਨ, ਲੀਡਰ ਸਾਹਿਬਾਨ, ਸਾਰੇ ਅਸੀਂ ਅੱਜ ਉਹਨਾਂ ਦਾ ਜਨਮ ਦਿਨ ਮਨਾ ਰਹੇ ਹਾਂ। ਬਹੁਤ ਖੁਸ਼ੀ ਦਾ ਦਿਨ ਹੈ ਸਾਡੇ ਲਈ। ਡਾਕਟਰ ਭੀਮ ਰਾਓ ਅੰਬੇਦਕਰ ਉਹ ਸ਼ਖਸੀਅਤ ਸੀ ਜਿਨ੍ਹਾਂ ਨੇ ਇੱਕ ਐਸਾ ਸੰਵਿਧਾਨ ਦੁਨੀਆ ਦੇ ਵਿੱਚ ਬਣਾਇਆ ਜਿਹੜੇ ਸਾਰੇ ਵਰਗਾਂ ਨੂੰ ਅਹ, ਨਾਲ ਲੈ ਕੇ ਚੱਲਦਾ, ਔਰ ਇੱਕ ਹਿੰਦੁਸਤਾਨ ਸੁਪਰ ਪਾਵਰ ਬਣਨ ਦੇ ਅੱਜ ਜੇ ਕੰਢੇ ਤੇ ਹੈ ਤਾਂ ਉਹ ਭੀਮ ਰਾਓ ਅੰਬੇਦਕਰ ਸਾਹਿਬ ਦੀ ਸੋਚ ਕਰਕੇ ਹੈ, ਜੋ ਉਹਨਾਂ ਨੇ ਸਾਰੇ ਵਰਗਾਂ ਨੂੰ ਅਹ, ਬਰਾਬਰਤਾ ਦਾ ਅਧਿਕਾਰ ਦਿੱਤਾ, ਖਾਸ ਕਰ ਸਾਡੇ ਦਲਿਤ ਭਾਈਚਾਰਾ ਜਿਹਨੂੰ ਪਛੜਿਆ ਕਿਹਾ ਜਾਂਦਾ ਸੀ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਾ- ਪਾਤਸ਼ਾਹ ਜੀ ਨੇ, ਉਹਨਾਂ ਨੇ ਅੰਮ੍ਰਿਤ ਛਕਾ ਕੇ ਸਭ ਨੂੰ ਖੰਡੇ ਬਾਟੇ ਦਾ ਬਰ- ਬਰਾਬਰਤਾ ਦਿੱਤੀ, ਲੇਕਿਨ ਸੰਵਿਧਾਨ ਦੇ ਤੌਰ ਤੇ ਉਹੀ ਸੋਚ ਗੁਰੂ ਸਾਹਿਬ ਦੀ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੇ ਬਰਾਬਰਤਾ ਤੇ ਲੈ ਕੇ ਸਭ ਨੂੰ ਅਧਿਕਾਰ ਦਿੱਤੇ ਨੇ। ਵੋਟ ਦਾ ਅਧਿਕਾਰ ਸਭ ਨੂੰ ਮਿਲਿਆ। ਅੱਜ ਅਸੀਂ ਵੋਟ ਨਾਲ ਆਪਣੇ ਦੇਸ਼ ਦਾ ਮੁਖੀ ਚੁਣਦੇ ਹਾਂ, ਵੋਟ ਨਾਲ ਐਮਪੀ ਚੁਣਦੇ ਹਾਂ, ਵੋਟ ਨਾਲ ਐਮਐਲਏ ਚੁਣਦੇ ਹਾਂ। ਜੇ ਅਸੀਂ ਵੀ ਅੱਜ ਐਮਐਲਏ ਹੈ ਤਾਂ ਉਹ ਭੀਮ ਰਾਓ ਅੰਬੇਦਕਰ ਸਾਹਿਬ ਦੇ ਸੰਵਿਧਾਨ ਦੇ ਕਾਰਨ ਹੈ ਜੋ ਉਹਨਾਂ ਨੇ ਬਣਾਇਆ, ਔਰ ਉਹਦੇ ਨਾਲ ਹੀ ਅੱਜ ਸਾਡਾ ਜਿਹੜਾ ਦੇਸ਼ ਹੈ ਖੁਸ਼ਹਾਲ ਹੋ ਰਿਹਾ।